ਇਹ ਬੜਾ ਅ, ਬੜਾ ਔਖੀ ਘੜੀ ਆ ਸਾਡੇ ਲਈ ਵੀ ਸਰਕਾਰ ਨੇ ਜਿਹੜਾ ਆ ਉਹ ਸਾਡੀਆਂ ਪੋਸਟਾਂ ਨੂੰ ਖਾਲੀ ਦਰਸਾ ਦਿੱਤਾ ਆ ਤੇ ਜਿਹੜੇ ਨਵੇਂ ਭਰਤੀ ਕੀਤੇ ਗਏ ਆ, ਉਹਨਾਂ ਨੂੰ ਜਿਹੜਾ ਆ ਉਹ ਕਾਲਜਾਂ ਦੇ ਵਿੱਚ ਰਾਤ ਦੇ ਹਨੇਰੇ ਦੇ ਵਿੱਚ ਜੁਆਇਨ ਕਰਾਇਆ ਜਾ ਰਿਹਾ ਆ। ਸੋ ਅੱਜ ਅਸੀਂ ਜਿਹੜਾ ਆ ਉਹ ਸਾਡਾ ਇੱਕ ਗੈਸਟ ਫੈਕਲਟੀ ਸੰਯੁਕਤ Front Punjab ਨਾਂ ਦੇ ਉੱਪਰ ਜਿਹੜੀਆਂ ਸਾਡੀਆਂ ਜਥੇਬੰਦੀਆਂ ਉਹ ਇਕੱਤਰ ਹੋ ਚੁੱਕੀਆਂ ਆ। ਸੰਧਵਾਂ ਦੀ ਕੋਠੀ ਵੀ ਅਸੀਂ ਜਿਹੜਾ ਆ ਉਹ ਇੱਕ ਮੁਜ਼ਾਹਰਾ ਕੀਤਾ ਸੀ ਐਤਵਾਰ ਦੇ ਦਿਨ, ਤੇ ਅੱਜ ਵੀ ਅਸੀਂ ਇੱਕ ਦਿਨ ਦਾ ਸੰਕੇਤਕ ਧਰਨਾ ਕੀਤਾ ਆ ਕਿ ਇਸ ਤੋਂ ਬਾਅਦ ਸਰਕਾਰ ਸਾਡੀਆਂ ਮੰਗਾਂ ਪ੍ਰਤੀ ਜਿਹੜਾ ਆ ਉਹ ਬਹੁਤ ਗੰਭੀਰਤਾ ਦੇ ਨਾਲ ਵਿਚਾਰ ਕਰੇ ਤੇ ਸਾਨੂੰ ਕੋਈ ਲਿਖਤੀ ਜਿਹੜਾ ਆ ਉਹ ਦਵੇ। ਜਿੰਨਾ ਚਿਰ ਤੱਕ ਸਾਨੂੰ ਲਿਖਤੀ ਨਹੀਂ ਮਿਲਦਾ, ਅਸੀਂ ਸੰਘਰਸ਼ ਜਿਹੜਾ ਆ ਹੋਰ ਤੇਜ਼ ਕਰਾਂਗੇ। ਇਹਦੇ ਵਿੱਚ ਅਸੀਂ ਹੁਣ ਚੁੱਪ ਕਰਕੇ ਬੈਠਣ ਵਾਲੇ ਨਹੀਂ ਹੈ। ਸੋ ਇਸ ਕਰਕੇ ਇਹ ਜਿਹੜੀ ਮਾਨ ਸਰਕਾਰ ਹੈ, ਮਾਨ ਸਾਹਿਬ ਜਿਹੜੇ ਕਹਿੰਦੇ ਆ ਮੈਂ ਅ, ਇੱਕ ਟੀਚਰ ਦਾ ਪੁੱਤਰ ਆ, ਤੇ ਅਸੀਂ ਉਹ ਟੀਚਰ ਆ ਜਿਨ੍ਹਾਂ ਨੇ ਇਸ ਸਮਾਜ ਦੀ ਸਿਰਜਣਾ ਕਰਨੀ ਹੈ। ਸੋ ਇਸ ਕਰਕੇ ਅਸੀਂ ਇਹ ਕਹਿੰਦੇ ਆ ਕਿ ਜੇ ਮਾਨ ਸਾਹਿਬ ਕਹਿੰਦੇ ਸੀ ਮੈਂ ਹਰਿਆ ਪੈਨ ਚਲਾਉਣਾ ਆ, ਤੇ ਅੱਜ ਹਰੇ ਪੈਨ ਦੇ ਵਿੱਚ ਸਿਆਹੀ ਨਾ ਮੁੱਕਣ ਦਿਓ। ਸਾਡੇ ਬਾਰੇ ਵੀ ਜਿਹੜਾ ਹਰਾ ਪੈਨ ਚਲਾਓ, ਸਾਡੇ ਬਾਰੇ ਲਾਲ ਪੈਨ ਦੇ ਨਾਲ ਲਕੀਰ ਨਾ ਮਾਰੋ, ਸਾਨੂੰ ਖਾਲੀ ਪੋਸਟਾਂ ਨਾ ਸ਼ੋਅ ਕਰੋ, ਸਾਡਾ ਭਵਿੱਖ ਸੁਰੱਖਿਅਤ ਸੁਰੱਖਿਅਤ ਕਰੋ ਤੇ ਸਾਡੀਆਂ ਜਾਇਜ਼ ਮੰਗਾਂ ਨੂੰ ਜਿਹੜਾ ਜਲਦ ਤੋਂ ਜਲਦ ਕੈਬਨਿਟ ਮੰ- ਜਿਹੜਾ ਵਿੱਚ ਵਿਚਾਰ ਕੇ ਸਾਡੀਆਂ ਪੂਰੀਆਂ ਕੀਤੀਆਂ ਜਾਣ। ਧੰਨਵਾਦ।
ਨਾਮ, ਡੈਜ਼ਿਗਨੇਸ਼ਨ ਦੱਸ ਕੇ ਅੱਜ ਦੇ ਪ੍ਰਦਰਸ਼ਨ ਦਾ ਕੀ ਕਾਰਨ ਹੈ?
ਮੈਂ ਸਰ ਮੰਜੂ ਕੋਚਰ, ਸਰੂਪ ਰਾਣੀ ਗਵਰਨਮੈਂਟ ਕਾਲਜ ਦੇ ਵਿੱਚ ਪੋਲੀਟੀਕਲ ਸਾਇੰਸ ਵਿਸ਼ੇ ਦੀ ਮੈਂ ਵੀਹ ਸਾਲਾਂ ਤੋਂ ਇੱਥੇ ਅਧਿਆਪਨ ਦਾ ਕੰਮ ਕਰ ਰਹੀ ਹਾਂ। ਅਸੀਂ ਗੈਸਟ ਫੈਕਲਟੀ ਦੇ ਤੌਰ ਤੇ ਇੱਥੇ ਭਰਤੀ ਹੋਏ ਸੀਗੇ ਉਹਨਾਂ ਸਮਿਆਂ ਦੇ ਵਿੱਚ ਜਿਨ੍ਹਾਂ ਸਮਿਆਂ ਦੇ ਵਿੱਚ ਇਸ ਕਾਲਜ ਦੇ ਵੱਲ ਕੋਈ ਮੂੰਹ ਨਹੀਂ ਸੀ ਕਰਦਾਗਾ। ਅਸੀਂ ਉਸ ਸਮੇਂ ਤੋਂ ਇਸ ਕਾਲਜ ਨੂੰ ਬਚਾ ਕੇ ਰੱਖਿਆ ਹੋਇਆ ਹੈ, ਆਪਣੀਆਂ ਸੇਵਾਵਾਂ ਦੇ ਰਹੇ ਹਾਂ। ਸਾਡੇ ਕੋਲੋਂ ਲੱਖਾਂ ਹੀ ਵਿਦਿਆਰਥੀ ਪੜ੍ਹ ਕੇ ਅੱਜ ਬਹੁਤ ਚੰਗੀਆਂ ਪੋਸਟਾਂ ਤੇ ਲੱਗੇ ਹੋਏ ਹਨ। ਸਾਡੇ ਅੱਜ ਦੇ ਧਰਨੇ ਦਾ ਮੇਨ ਮੋਟਿਵ ਇਹ ਹੈ ਕਿ ਪੰਜਾਬ ਸਰਕਾਰ ਦੇ ਵੱਲੋਂ ਜਿਹੜਾ ਹੁਣ ਪਹਿਲੇ ਪਹਿਲੇ ਬੈਂਚ ਦੇ ਉੱਤੇ ਸਾਰੀਆਂ ਪੋਸਟਾਂ ਖਾਰਿਜ ਕਰ ਦਿੱਤੀਆਂ ਗਈਆਂ ਸੀ, ਜੋ ਦੋ ਹਜ਼ਾਰ ਇੱਕੀ ਦੇ ਵਿੱਚ ਕਾਂਗਰਸ ਸਰਕਾਰ ਨੇ ਜਾਂਦੇ ਜਾਂਦੇ ਬਹੁਤ ਜਲਦਬਾਜ਼ੀ ਦੇ ਵਿੱਚ ਇਹ ਪੋਸਟਾਂ ਕੱਢੀਆਂ ਸੀਗੀਆਂ ਤੇ ਬੜੇ ਗਲਤ ਤਰੀਕੇ ਨਾਲ ਭਰਤੀ ਕਰਨ ਦੀ ਕੋਸ਼ਿਸ਼ ਕੀਤੀ ਗਈ ਸੀ। ਅਸੀਂ ਉਸ ਚੀਜ਼ ਨੂੰ ਚੈਲੰਜ ਵੀ ਕੀਤਾ ਸੀਗਾ। ਉਸ ਟਾਈਮ ਤੇ ਇਹਨਾਂ ਭਰਤੀਆਂ ਨੂੰ ਰੱਦ ਵੀ ਕਰ ਦਿੱਤਾ ਗਿਆ ਸੀ, ਲੇਕਿਨ ਡਬਲ ਬੈਂਚ ਦੇ ਵਿੱਚ ਦੁਬਾਰਾ ਤੋਂ ਰਾਤ ਦੇ ਹਨੇਰੇ ਦੇ ਵਿੱਚ ਦੁਬਾਰਾ ਜੁਆਇਨਿੰਗ ਕਰਵਾਈਆਂ ਗਈਆਂ, ਜਿੱਥੇ ਮੀਡੀਆ ਨੂੰ ਆਉਣ ਤੋਂ ਰੋਕਿਆ ਗਿਆ, ਸਾਨੂੰ ਆਮ ਲੋਕਾਂ ਨੂੰ ਆਉਣ ਤੋਂ ਰੋਕਿਆ ਗਿਆ। ਤੇ ਸਾਡੀ ਹੁਣ ਪੰਜਾਬ ਸਰਕਾਰ ਤੋਂ ਇਹੋ ਮੰਗ ਹੈ ਕਿ ਅਸੀਂ ਜਿਹੜੇ ਗੈਸਟ ਫੈਕਲਟੀ ਟੀਚਰਸ ਇੰਨੇ ਸਾਲਾਂ ਤੋਂ ਇਹਨਾਂ ਕਾਲਜਾਂ ਨੂੰ ਬਚਾ ਕੇ ਰੱਖਿਆ ਹੋਇਆ ਹੈ, ਤੇ ਸਾਡੀਆਂ ਵੀ ਨੌਕਰੀਆਂ ਨੂੰ ਸੁਰੱਖਿਅਤ ਕੀਤਾ ਜਾਵੇ। ਅਸੀਂ ਇਸ ਭਰਤੀ ਦੇ ਇਸ ਕਰਕੇ ਖਿਲਾਫ ਹਾਂ ਕਿ ਇਹ ਜਿਹੜੀਆਂ ਬੈਕਡੋਰ ਐਂਟਰੀਜ਼ ਹੋਈਆਂ ਗਈਆਂ, ਉਹਦੇ ਵਿੱਚ ਸਾਡਾ ਕੋਈ ਖਿਆਲ ਨਹੀਂ ਰੱਖਿਆ ਗਿਆ। ਸਾਡੀ ਇਹੋ ਮੰਗ ਹੈ ਕਿ ਸਾਡੀਆਂ ਨੌਕਰੀਆਂ ਨੂੰ ਸੁਰੱਖਿਅਤ ਕੀਤਾ ਜਾਵੇ, ਅਠਵੰਜਾ ਸਾਲ ਤੱਕ ਅਸੀਂ ਵੀ ਇਹਨਾਂ ਕਾਲਜਾਂ ਨੂੰ ਆਪਣੀਆਂ ਸੇਵਾਵਾਂ ਦੇ ਸਕੀਏ, ਸਾਨੂੰ ਵੀ ਉਚਿਤ ਵੇਤਨ ਮਿਲੇ ਤੇ ਸਾਰੀਆਂ ਸੁਰੱਖਿਆਵਾਂ ਮਿਲਣ ਜੋ ਕਿ ਇੱਕ ਆਮ ਬੰਦਾ ਅਵੇਲ ਕਰ ਸਕਦਾ ਹੈ।
ਹੁਣ ਕਦੋਂ ਤੱਕ ਰੋਸ ਜਾਰੀ ਰਹੇਗਾ?
ਇਹ ਰੋਸ ਅੱਜ ਅਸੀਂ ਅ, ਪਰਸੋਂ ਸਾਡਾ ਬਹੁਤ ਵੱਡੇ ਲੈਵਲ ਤੇ ਸੰਧਵਾਂ ਦੇ ਵਿੱਚ ਵੀ ਧਰਨਾ ਹੋਇਆ ਸੀ, ਉੱਥੇ ਵੀ ਅਸੀਂ ਮਿਲ ਕੇ ਆਪਣਾ ਮੰਗ ਪੱਤਰ ਰੱਖਿਆ ਹੈ, ਸਰਕਾਰ ਤੱਕ ਆਪਣੀ ਗੱਲ ਪਹੁੰਚਾਈ ਹੈ ਕਿ ਗੈਸਟ ਫੈਕਲਟੀ ਨਾਲ ਵੀ ਨਿਆਂ ਕੀਤਾ ਜਾਵੇ। ਤੇ ਹੁਣ ਅੱਜ ਵੀ ਪੂਰੇ ਅੰਮ੍ਰਿ- ਪੂਰੇ ਪੰਜਾਬ ਦੇ ਤਰੇਹਠ ਚੌਂਹਠ ਕਾਲਜਾਂ ਦੇ ਵਿੱਚ ਸਾਡੇ ਸਾਰੇ ਗੈਸਟ ਫੈਕਲਟੀ ਸਾਥੀ ਇੱਕ ਸਾਂਝੇ ਫਰੰਟ ਦੇ ਉੱਤੇ ਇਕੱਠੇ ਹੋਏ ਹਨ ਤਾਂ ਕਿ ਸਾਡੀ ਗੱਲ ਸਰਕਾਰ ਤੱਕ ਪਹੁੰਚ ਸਕੇ ਤੇ ਅਸੀਂ ਆਪਣੀ ਗੱਲ ਉਹਨਾਂ ਤੱਕ ਪਹੁੰਚਾ ਰਹੇ ਹਾਂ, ਗੱਲਬਾਤ ਚੱਲ ਰਹੀ ਹੈ। ਬਾਕੀ ਜਿਸ ਤਰ੍ਹਾਂ ਵੀ ਸਾਡੀ ਜਥੇਬੰਦੀ ਦੀ ਜੋ ਕਾਲ ਹੋਏਗੀ, ਅਸੀਂ ਉਹਨਾਂ ਦੇ ਨਾਲ ਪੂਰੇ ਨੇਪਰੇ ਚੜ੍ਹਾਂਗੇ।
ਕੀ ਕਾਰਨ ਕੀ ਹੈ ਜੀ ਇਹਦਾ ਅਰੈਸਟ ਕਰਨ ਦਾ ਜੀ?
ਅ, ਮੈਂ ਸਰੂਪ ਰਾਣੀ ਗਵਰਨਮੈਂਟ ਕਾਲਜ ਇਸਤਰੀਆਂ ਅੰਮ੍ਰਿਤਸਰ ਤੋਂ ਸਿਮਰਬੀਰ ਕੌਰ, ਇੰਗਲਿਸ਼ ਡਿਪਾਰਟਮੈਂਟ ਹਾਂ। ਅ, ਤੁਸੀਂ ਜੋ ਪੁੱਛ ਰਹੇ ਹੋ ਕਿ ਅਸੀਂ ਕਿਉਂ ਬੈਠੇ ਹਾਂ, ਇਹ ਇੱਕ ਬੜੀ ਤਰਾਸਦੀ ਹੈ ਅੱਜ ਸਾਡੇ ਵਾਸਤੇ। ਇੰਨਾ ਸਰਕਾਰੀ ਕਾਲਜਾਂ ਦੇ ਵਿੱਚ ਬਹੁਤ ਸਾਲ ਤੋਂ ਗੈਸਟ ਫੈਕਲਟੀ ਕੰਮ ਕਰ ਰਹੀ ਹੈ। ਗੈਸਟ ਫੈਕਲਟੀ ਜਿਹੜੀ ਪੁਰਾਣੇ ਟਾਈਮ ਦੇ ਉੱਪਰ ਨੋਮਨਕਲੇਚਰ ਸੀ, ਜਿਹੜੇ ਇੱਕ ਅੱਧਾ ਪੀਰੀਅਡ ਲੈਣ ਆਉਂਦੇ ਸੀ, ਅਸੀਂ ਉਹ ਨਹੀਂ ਹਾਂ। ਨਾਮ ਜ਼ਰੂਰ ਗੈਸਟ ਫੈਕਲਟੀ ਹੈ, ਕਿਉਂਕਿ ਸਰਕਾਰ ਜਿਹੜੀ ਹੈਗੀ ਹੈ ਸ਼ਾਇਦ ਬਾਕੀ ਚੀਜ਼ਾਂ ਵੱਲ ਧਿਆਨ ਦਿੰਦੀ ਹੈ, ਪਰ ਅੱਜ ਦੀ ਡੇਟ 'ਚ ਐਜੂਕੇਸ਼ਨ ਜਾਂ ਟੀਚਰਸ ਕਹਿਣ ਦੇ ਵਿੱਚ, ਕਾਗਜ਼ਾਂ ਦੇ ਵਿੱਚ ਤੇ ਆ ਜਾਂਦਾ ਹੈ ਕਿ ਅਸੀਂ ਐਜੂਕੇਸ਼ਨ ਵੱਲ ਬੜਾ ਧਿਆਨ ਦੇ ਰਹੇ ਹਾਂ, ਪਰ ਹਾਇਰ ਐਜੂਕੇਸ਼ਨ ਦੇ ਵਿੱਚ ਇੰਨਾ ਕੁ ਨੁਕਸਾਨ ਹੋ ਚੁੱਕੇ ਨੇ। ਤੁਸੀਂ ਦੇਖ ਰਹੇ ਹੋ, ਅੱਜ ਅਸੀਂ ਸੜਕਾਂ ਦੇ ਉੱਤੇ ਬੈਠੇ ਹਾਂ। ਅਸੀਂ ਉਹ ਟੀਚਰਸ ਹਾਂ, ਵੀਹ ਵੀਹ ਸਾਲਾਂ ਤੋਂ, ਪੰਦਰਾਂ ਸਾਲਾਂ ਤੋਂ ਸਾਡੇ ਬੱਚੇ ਪੜ੍ਹਾਏ ਹੋਏ ਅੱਜ ਅਫਸਰ ਬਣੇ ਹੋਏ ਨੇ। ਹੋ ਸਕਦਾ ਇਹਨਾਂ 'ਚ ਮਿਨਿਸਟਰ ਵੀ ਬਣੇ ਹੋਣਗੇ ਸਰ। ਇਹੀ ਮਿਨਿਸਟਰਾਂ ਦੇ ਵਿੱਚੋਂ ਦੀ ਸ਼ਾਇਦ ਕੋਈ ਨਾ ਕੋਈ ਇਹ ਲੋਕ ਜਿਹੜੇ ਨੇ ਆਪ ਵੀ ਅ, ਸਰਕਾਰੀ ਕਾਲਜਾਂ 'ਚ ਪੜ੍ਹੇ ਹੋਣਗੇ, ਸ਼ਾਇਦ ਗੈਸਟ ਫੈਕਲਟੀ ਤੋਂ ਪੜ੍ਹੇ ਹੋਣਗੇ, ਪਰ ਅੱਜ ਇਹ ਸਾਡੀਆਂ ਨੌਕਰੀਆਂ ਲੈਣ ਲੈਣ ਦੀ ਕਗਾਰ ਤੇ ਪਹੁੰਚ ਚੁੱਕੇ ਨੇ। ਅ, ਸਰਕਾਰ ਕਹਿੰਦੀ ਹੈ ਜੀ ਅਸੀਂ ਰੋਜ਼ਗਾਰ ਦੇ ਰਹੇ ਹਾਂ, ਪਰ ਸਾਡਾ ਤਾਂ ਰੋਜ਼ਗਾਰ ਖੋਇਆ ਜਾ ਰਿਹਾ ਸਰ। ਤੋ ਅ, ਹੋਇਆ ਇਹ ਹੈਗਾ ਹੈ ਕਿ ਗਿਆਰਾਂ ਅਠਵੰਜਾ ਦੀ ਭਰਤੀ ਜੋ ਕਾਂਗਰਸ ਸਰਕਾਰ ਨੇ ਜਾਣ ਲੱਗਿਆ ਚੰਨੀ ਸਰਕਾਰ ਨੇ ਕੀਤੀ ਸੀ, ਉਹ ਇੱਕ ਬਹੁਤ ਵੱਡਾ ਘਪਲਾ ਮੰਨਾਂਗੇ ਅਸੀਂ ਉਹਨਾਂ ਨੂੰ। ਇਹਨਾਂ ਨੇ ਗਿਆਰਾਂ ਅਠਵੰਜਾ ਦੀ ਪੀਪੀਐਸਸੀ ਨੇ ਇਜਾਜ਼ਤ ਨਹੀਂ ਸੀ ਦਿੱਤੀ, ਪਰ ਫਿਰ ਵੀ ਉਹ ਸਰਕਾਰ ਨੇ ਧੱਕੇ ਦੇ ਨਾਲ ਇੱਕ ਟੈਸਟ ਰੱਖਿਆ ਜਿਹੜਾ ਕਿ ਯੂਨੀਵਰਸਿਟੀਜ਼ ਨੂੰ ਉਹਦਾ ਅਥਾਰਟੀ ਦਿੱਤੀ। ਉਹ ਪੇਪਰ ਵੀ ਲੀਕ ਹੋਏ, ਉਹਦੇ ਉੱਪਰ ਬਹੁਤ ਜ਼ਿਆਦਾ ਆਬਜੈਕਸ਼ਨਸ ਹੋਏ। ਹਾਈ ਕੋਰਟ ਨੇ ਉਹ ਪੂਰੀ ਭਰਤੀ ਨੂੰ ਐਡਵਰਟਾਈਜ਼ਮੈਂਟ ਸਮੇਤ ਰੱਦ ਕੀਤਾ ਸੀਗਾ, ਅ, ਕਿਉਂਕਿ ਉਹ ਔਰ ਕਈ ਸਬਜੈਕਟਸ ਤੇ ਤੇ ਉਹਦੇ ਅਜੇ ਤੱਕ ਰਿਜ਼ਲਟ ਵੀ ਨਹੀਂ ਸੀ ਆਏ ਹੋਏ। ਉਹਦੇ ਬਾਵਜੂਦ ਔਰ ਇਹੀ ਜਿਹੜੇ ਐਜੂਕੇਸ਼ਨ ਮਿਨਿਸਟਰ ਨੇ ਸਾਡੇ ਮਾਨਯੋਗ ਐਜੂਕੇਸ਼ਨ ਮਿਨਿਸਟਰ, ਉਹਨਾਂ ਨੇ ਵੀ ਸਾਡੇ ਨਾਲ ਪਹਿਲਾਂ ਵੀ ਇੱਥੇ ਬੈਠ ਕਰਕੇ ਸਾਡੇ ਨਾਲ ਇਸ ਚੀਜ਼ ਦੀ ਖਿਲਾਫਤ ਕੀਤੀ ਸੀ ਕਿ ਇਹ ਭਰਤੀ ਬਿਲਕੁਲ ਜਾਇਜ਼ ਨਹੀਂ ਹੋਈ। ਈਵਨ ਪਾਰਲੀਮੈਂਟ ਦੇ ਵਿੱਚ ਵੀ ਇਹ ਕਿਹਾ ਗਿਆ ਸੀ ਕਿ ਇਹ ਨਾਜਾਇਜ਼ ਭਰਤੀ ਹੋਈ ਹੈ। ਲੇਕਿਨ ਇਹ ਦੋ ਸਾਲਾਂ ਦੇ ਟਾਈਮ ਦੇ ਵਿੱਚ ਉਹਨਾਂ ਨੇ ਕੀ ਕੀਤਾ ਗਿਆਰਾਂ ਅਠਵੰਜਾ ਨੇ ਜਾਂ ਐਜੂਕੇਸ਼ਨ ਮਿਨਿਸਟਰ ਸਾਹਿਬ ਨੂੰ ਕਿਸ ਤਰ੍ਹਾਂ ਇਹ ਭਰਤੀ ਜਾਇਜ਼ ਲੱਗੀ ਕਿ ਰਾਤੋਂ ਰਾਤ ਪਿਛਲੇ ਤਿੰਨ ਦਿਨਾਂ ਦੇ ਵਿੱਚ ਉਹਨਾਂ ਨੇ ਇਸ ਭਰਤੀ ਨੂੰ ਅੰਜਾਮ ਦਿੱਤਾ। ਰਾਤ ਦੇ ਹਨੇਰਿਆਂ ਦੇ ਵਿੱਚ ਲਿਆ ਕੇ, ਬੈਕਡੋਰ ਐਂਟਰੀ ਕਰਾ ਕੇ ਉਹਨਾਂ ਬੰਦਿਆਂ ਨੂੰ ਲੈ ਕੇ ਆਏ। ਨਾ ਸਿਰਫ ਲੈ ਕੇ ਆਏ, ਬਲਕਿ ਚਿੱਠੀ 'ਚ ਲਿਖ ਕੇ ਦਿੱਤਾ ਗਿਆ ਕਿ ਜਿੰਨਾ ਪੋਸਟਾਂ ਤੇ ਗੈਸਟ ਫੈਕਲਟੀ ਕੰਮ ਕਰ ਰਹੀ ਹੈ ਸਰ, ਜਿੰਨਾ ਪੋਸਟਾਂ ਤੇ ਗੈਸਟ ਫੈਕਲਟੀ ਪੰਦਰਾਂ ਵੀਹ ਸਾਲਾਂ ਤੋਂ ਕੰਮ ਕਰ ਰਹੀ ਹੈ, ਉਹਨੂੰ ਖਾਲੀ ਮੰਨਿਆ ਗਿਆ, ਉਹਦੇ ਤੇ ਲਿਖਿਆ ਗਿਆ ਉਹਨਾਂ ਨੂੰ ਖਾਲੀ ਅਸਾਮੀਆਂ ਮੰਨਿਆ ਜਾਵੇ, ਅਸੀਂ ਇਹਨਾਂ ਬਾਰੇ ਬਾਅਦ ਚੋਂ ਸੋਚਾਂਗੇ। ਮੈਂ ਪੁੱਛਦੀ।